ਵਡਿਆਈ ਦੇਖੋ, ਜਿਨ੍ਹਾਂ ਨੇ ਕੌਮ ਵਾਸਤੇ
ਬਾਬਾ ਜੱਸਾ ਸਿੰਘ ਜੀ।
ਪਾਰਸ ਪਿੰਡ ਫਿਲੌਰ ਬਾਲੜਾ ਆਖੇ ਸੱਚ ਲਖਾਰੀ, ਪਾਰਸ ਪਿੰਡ ਫਿਲੌਰ ਬਾਲੜਾ ਆਖੇ ਸੱਚ ਲਖਾਰੀ।
ਉਹ ਪਾਰਸ ਪਿੰਡ ਫਿਲੌਰ ਬਾਲੜਾ ਆਖੇ ਸੱਚ ਲਖਾਰੀ, ਬਾਬਾ ਜੀ ਆਖੇ ਸੱਚ ਲਖਾਰੀ।
ਮੈਂ ਮੂਰਖ ਤੇਰੀ ਰਮਜ ਨਾ ਜਾਣੀ, ਮੈਂ ਮੂਰਖ ਤੇਰੀ ਰਮਜ ਨਾ ਜਾਣੀ, ਤੇਰੀ ਲੀਲਾ ਨਿਆਰੀ।
ਉਹ ਮੈਂ ਮੂਰਖ ਤੇਰੀ ਰਮਜ ਨਾ ਜਾਣੀ, ਤੇਰੀ ਲੀਲਾ ਨਿਆਰੀ, ਬਾਬਾ ਜੀ ਤੇਰੀ ਲੀਲਾ ਨਿਆਰੀ।
ਬੰਤ ਅਮਰਗੜ੍ਹ ਵਾਲੇ ਵਾਂਗੂ, ਬੰਤ ਅਮਰਗੜ੍ਹ ਵਾਲੇ ਵਾਂਗੂ,
ਜਿੰਦੜੀ ਕੋਲ ਕਮਾਈ ਜੀ, ਬਾਬਾ ਜੱਸਾ ਸਿੰਘ ਜੀ ਧੰਨ ਤੇਰੀ ਵਡਿਆਈ ਜੀ, ਬਾਬਾ ਜੱਸਾ ਸਿੰਘ ਜੀ ਧੰਨ ਤੇਰੀ ਵਡਿਆਈ ਜੀ, ਬਾਬਾ ਜੱਸਾ ਸਿੰਘ ਜੀ।
ਦਰ ਤੇਰੇ ਤੋਂ ਮਿਲਣ ਮੁਰਾਦਾਂ ਵੇਖੋ ਰੌਣਕ ਛਾਈ ਜੀ, ਬਾਬਾ ਜੱਸਾ ਸਿੰਘ ਜੀ ਧੰਨ ਤੇਰੀ ਵਡਿਆਈ ਜੀ। ਅੱਜ ਹੋ ਰਹੀ ਹੈ ਵਡਿਆਈ ਦੇਖੋ, ਜਿਨ੍ਹਾਂ ਨੇ ਕੌਮ ਵਾਸਤੇ ਸਾਡੇ ਵਾਸਤੇ ਬਹੁਤ ਵੱਡੀ ਕੁਰਬਾਨੀ ਕੀਤੀ ਆ। ਗੁਰਮੁਖੋ, ਅੱਜ ਸਾਡੇ ਸਿਰਾਂ ਤੇ ਦਸਤਾਰਾਂ ਸੋਧੀਆਂ ਨੇ, ਉਹਨਾਂ ਵੱਡਿਆਂ ਨੇ ਕੁਰਬਾਨੀਆਂ ਕੀਤੀਆਂ। ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਜਿਨ੍ਹਾਂ ਨੇ ਸਿੱਖ ਕੌਮ ਦੇ ਵਾਸਤੇ ਬਹੁਤ ਵੱਡੀ ਕੁਰਬਾਨੀ ਕੀਤੀ। ਔਰ ਪੀਵੋ ਪੌਲ ਖੰਡ ਧਾਰ ਹੋਏ ਜਨਮ ਸੁਹੇਲਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਲੜ ਲੱਗੇ ਤੇ ਗੁਰਮੁਖ ਪਿਆਰਿਓ ਫਿਰ ਵੱਡੀ ਕੁਰਬਾਨੀ ਕੀਤੀ। ਇਸ ਕਰਕੇ ਸਾਧ ਸੰਗਤ ਜੀ, ਭਗਤ ਸੂਰਮਾ ਦਾਨੀ ਗੋਬਿੰਦ ਸਿੰਘ ਵਰਗਾ ਨਾ ਕੋਈ। ਸੋ ਬਹੁਤ ਹੀ ਸਤਿਕਾਰਯੋਗ ਸਰਦਾਰ ਦਲਜੀਤ ਸਿੰਘ ਜੀ ਸਟੇਜ ਸਕੱਤਰ ਸਾਹਿਬ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਹੋਰ ਵੀਰ ਜੀ ਸੋਨੂ ਜੀ, ਮੇਰੇ ਇਲਾਕੇ ਦੀਆਂ ਸੰਗਤਾਂ ਨੇ ਸਾਰੀਆਂ, ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਸੋ ਸਮਾਂ ਸੀਮਤ ਆ, ਭੁੱਲਾਂ ਦੀ ਖਿਮਾ ਜੀ, ਸੰਗਤਾਂ ਵੱਲੋਂ ਮਾਣ ਭੇਜਿਆ ਗਿਆ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਇੱਥੇ ਹੀ ਫਤਿਹ ਬੁਲਾਉਂਦਾ ਦਾਸ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਮੀਤ ਸਿੰਘ ਰੌਣਮਾਜਰੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਇਤਿਹਾਸ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਹੁਣ ਸਾਡੇ ਵਿੱਚ ਪਹੁੰਚ ਚੁੱਕੇ ਨੇ ਸੂਬਾ ਜਥੇਦਾਰ ਸੰਦੀਪ ਸਿੰਘ ਜੀ ਭੈਣੀ ਸਾਹਿਬ ਵਾਲੇ, ਸਾਡੇ ਅਤੀ ਸਤਿਕਾਰਯੋਗ ਜਥੇਦਾਰ ਸੂਬਾ ਭਾਈ ਸੰਦੀਪ ਸਿੰਘ ਜੀ ਭੈਣੀ ਸਾਹਿਬ ਵਾਲੇ ਆਪ ਜੀ ਨੂੰ ਗੁਰੂ ਕੀਰਤਨ ਰਾਹੀਂ ਨਿਹਾਲ ਕਰਨਗੇ। ਮੈਂ ਬੇਨਤੀ ਕਰਦਾ ਹਾਂ ਬਾਬਾ ਜੀ ਨੂੰ ਤੇ ਆ ਕੇ ਕੀਰਤਨ ਦੇ ਨਾਲ ਸੰਗਤਾਂ ਨੂੰ ਨਗਰ ਨਿਹਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਵਤਾਰ ਤੋਂ ਪਹਿਲਾਂ ਹੀ ਲਿਖਦੇ ਸਤਿਗੁਰਾਂ ਦੇ ਨੇ ਇਸ ਖਾਲਸੇ ਦੀ ਸਥਾਪਨਾ। ਖਾਲਸਾ ਬਿਲਕੁਲ ਖਾਲਸ ਰੂਪ, ਕੋਈ ਵਿੱਚ ਰਲਾ ਨਹੀਂ, ਰਲਾ ਨਹੀਂ ਹੋਏਗਾ, ਖਾਲਸਾ ਖਾਲਸ ਹੋਏਗਾ। ਮੈਂ ਐਸਾ ਖਾਲਸਾ ਸਾਜਣਾ। ਲੰਬੀ ਕਥਾ ਹੈ, ਸਮਾਂ ਥੋੜਾ, ਆਪਾਂ ਅੱਗੇ ਵੀ ਤੁਰਨਾ ਹੈ। ਸਤਿਗੁਰ ਜੀ ਨੇ ਇਸ ਵਿਸਾਖ ਦੇ ਮਹੀਨੇ ਵਿੱਚ ਸਿੱਖ ਅੰਦਰੋਂ ਮਨਮਤ ਕੱਢੀ ਤੇ ਗੁਰਮਤ ਪਾ ਦਿੱਤੀ। ਬਿੰਦੀ ਜਨਮ ਖਤਮ ਤੇ ਨਾਦੀ ਜਨਮ ਦਿੱਤਾ ਸਿੱਖ। ਬਿੰਦੀ ਜਨਮ ਤੇ ਨਾਦੀ ਜਨਮ, ਲੰਬੀ ਕਥਾ। ਜਿਹੜਾ ਮਾਂ ਪਿਓ ਦੇ ਜਰੀਏ ਜਨਮ ਮਿਲਦਾ, ਉਸ ਜਨਮ ਨੂੰ ਖਤਮ ਕਰਕੇ ਪੰਜਾਂ ਸਿੰਘਾਂ ਦੇ ਸਿਰ ਲੈ ਉਹਨੂੰ ਖਤਮ ਕੀਤਾ। ਪਰ ਜਿਹੜੀ ਵਸਤ ਭਾਂਡੇ 'ਚ ਪਾਣੀ ਸੀ, ਪਹਿਲਾਂ ਅੱਸੀ ਹਜ਼ਾਰ ਨੱਬੇ ਹਜ਼ਾਰ ਦੇ ਇਕੱਠ ਵਿੱਚੋਂ ਭਾਂਡੇ ਲੱਭੇ। ਭਾਂਡਾ ਧੋਏ ਧੂਪ ਦੇਵੋ ਤੋ ਦੂਧੇ ਕੋ ਜਾਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਚਨ ਹੈ। ਆਂਦੇ ਭਾਂਡੇ ਵੀ ਉਸ ਚ ਵਸਤ ਪਾਈ ਜਿਹੜਾ ਭਾਂਡਾ ਪਹਿਲਾਂ ਸਾਫ਼ ਹੋਵੇ। ਸਤਿਗੁਰ ਨੇ ਪਹਿਲਾਂ ਭਾਂਡ ਭਾਂਡੇ ਸਾਫ਼ ਲੱਭੇ, ਖੜਕਾ ਕੇ ਵੇਖੇ, ਮੈਂ ਖਾਲਸਾ ਸਾਜਣਾ, ਇਹ ਖਾਲਸਾ ਕਿਹੜੇ ਉਹ ਖਾਲਸ ਨੇ ਜਿਨ੍ਹਾਂ ਦੇ ਵਿੱਚ ਵਸਤ ਪਾਵਾਂ ਤੇ ਮੇਰਾ ਖਾਲਸਾ ਬਣੇ। ਪਹਿਲੀ ਵਿਸਾਖ ਸਤਿਗੁਰਾਂ ਨੇ ਆਵਾਜ਼ ਦਿੱਤੀ, ਸਿਰ ਚਾਹੀਦਾ। ਪਰ ਯਾਦ ਰੱਖੋ, ਇਹ ਜਿਹੜਾ ਗੁਰੂ ਨੇ ਸਿਰ ਮੰਗਿਆ ਨਾ, ਇਹਦੀ ਵਿਉਂਤ ਸਤਿਗੁਰਾਂ ਦੇ ਨੇ ਮੇਰੇ ਜਨਮ ਤੋਂ ਪਹਿਲਾਂ ਹੀ ਹੋ ਚੁੱਕੀ ਸੀ। ਸਤਿਗੁਰ ਜੀ ਦਸਮ ਗ੍ਰੰਥ ਵਿੱਚ ਲਿਖਦੇ ਨੇ, ਬਚਨ ਕਰਦੇ ਨੇ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਕ ਜਿਹ ਬਿਧ ਮੋਹਿ ਆਨੋ। ਮੈਂ ਉਹ ਸਮੇਂ ਦੀ ਕਥਾ ਤੁਹਾਨੂੰ ਦੱਸਣਾ ਜਦੋਂ ਮੈਂ ਤਪ ਕਰਦਾ ਪਿਆ ਸਾਂ। ਹੇਮਕੁੰਡ ਪਰਬਤ ਹੈ ਜਹਾਂ, ਸਪਤ ਸਿੰਘ ਸੋਭਤ ਹੈ ਵਹਾਂ। ਉਹ ਹੇਮਕੁੰਡ ਪਰਬਤ, ਉੱਥੇ ਮੈਂ ਤਪ ਕਰਦਾ ਸਾਂ ਤੇ ਉੱਥੇ ਤਪ ਕਰਦਿਆਂ ਆਂਦੇ ਇੱਕ ਦਿਨ ਪਰਮੇਸ਼ਰ ਨੇ ਮੈਨੂੰ ਬੁਲਾਇਆ ਤੇ ਬੁਲਾ ਕੇ ਬਚਨ ਕੀਤੇ, ਆਂਦੇ ਤੈਨੂੰ ਸੰਸਾਰ ਤੇ ਭੇਜਣਾ ਹੈ। ਜਦੋਂ ਇਹ ਬਚਨ ਕੀਤੇ ਵੀ ਤੈਨੂੰ ਸੰਸਾਰ ਤੇ ਭੇਜਣਾ ਹੈ, ਸਤਿਗੁਰ ਆਖਿਆ ਚਿੱਤ ਨਾ ਭਇਓ।
ਸੁੱਤ ਪ੍ਰਭ ਚਰਨਾਂ ਚੁਭੀ ਰਹੀ ਸੁੱਤ ਪ੍ਰਭ ਚਰਨਾਂ ਮੈਂ। ਮੇਰਾ ਨਹੀਂ ਜੀ ਕੀਤਾ ਦੁਨੀਆ ਤੇ ਆਉਣ ਨੂੰ, ਮੇਰਾ ਤੇ ਚਿੱਤ ਪ੍ਰਭੂ ਦੇ ਚਰਨਾਂ 'ਚ ਲੱਗਾ ਹੋਇਆ ਸੀ। ਆਂਦੇ ਪਰ ਉਹਨਾਂ ਬਚਨ ਕੀਤੇ, ਉਹਨਾਂ ਆਖਿਆ ਕਿ ਇਸ ਸੰਸਾਰ ਦੇ ਪਰਮੇਸ਼ਰ ਨੇ ਆਖਿਆ ਤੂੰ ਮੇਰਾ ਰੂਪ ਹੈ, ਤੂੰ ਇਸ ਸੰਸਾਰ ਤੇ ਜਾਣਾ ਹੈ। ਤੇ ਸਤਿਗੁਰਾਂ ਆਖਿਆ ਮੇਰਾ ਕਾਰਜ ਕੀ ਹੈ ਇਸ ਸੰਸਾਰ ਤੇ ਜਾ ਕੇ ਕਰਨ ਵਾਲਾ? ਦਸਮ ਗ੍ਰੰਥ ਵਿੱਚ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਨੇ, ਮੈਨੂੰ ਅਕਾਲ ਪੁਰਖ ਨੇ ਬਚਨ ਕੀਤਾ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਮੈਂ ਤੈਨੂੰ ਆਪਣਾ ਪੁੱਤਰ ਬਣਾ ਕੇ ਸੰਸਾਰ ਤੇ ਖੜਾਂਗਾ। ਗੁਰੂ ਤੇਗ ਬਹਾਦਰ ਜੀ ਪਿਤਾ ਨੇ, ਮੈਂ ਤੈਨੂੰ ਆਪਣਾ ਪੁੱਤਰ ਬਣਾ ਕੇ ਸੰਸਾਰ ਤੇ ਭੇਜਾਂਗਾ। ਤੇ ਆਂਦੇ ਕਰਨਾ ਕੀ ਹੈ? ਆਖੇ ਤੂੰ ਅਜੇ ਜਨਮ ਨਹੀਂ ਹੋਇਆ। ਸਾਹਿਬ ਆਂਦੇ ਨੇ ਮੈਨੂੰ ਅਕਾਲ ਪੁਰਖ ਨੇ ਉੱਥੇ ਹੀ ਬਚਨ ਕਰ ਦਿੱਤਾ। ਮੰਨ ਕੇ ਤੇ ਸੀਸ ਨਿਵਾ ਕੇ ਇਸ ਅਕਾਲ ਪੁਰਖ ਨੂੰ ਅਰਜ਼ ਕੀਤੀ, ਅਰਜ਼ ਇਹ ਕੀਤੀ ਜਿਹੜਾ ਖਾਲਸਾ ਸਾਜਣ ਵਾਸਤੇ ਤੂੰ ਮੈਨੂੰ ਕਹਿ ਰਿਹਾ ਹੈ, ਉਹਨੂੰ ਖਾਲਸਾ ਸਾਜਿਆ ਜਾਏਗਾ, ਪਰ ਉਸ ਖਾਲਸੇ ਨੂੰ ਸਾਜਣ ਵਾਸਤੇ ਤੂੰ ਮੇਰੀ ਸਹਾਇਤਾ ਕਰੀ। ਇਹ ਪੰਕਤੀ ਵਿੱਚ ਗੁਰੂ ਗੋਬਿੰਦ ਜੀ ਪੰਥ ਚੱਲੇ ਤਬ
ਬਲਵੀਰ ਇੱਥੇ ਜਾ, ਬਲਵੀਰ ਇੱਥੇ ਜਾ, ਇੱਥੇ ਬਲਵੀਰ
ਸਾਹਮਣੇ।
ਦੇਖੋ ਜੀ, ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇ। ਸਾਡੇ ਸਿੱਖ ਇਤਿਹਾਸ ਦੇ ਬਹੁਤ ਵੱਡੇ ਮੀਲ ਪੱਥਰ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਹੋਰਾਂ ਦਾ ਅੱਜ ਇੱਥੇ ਇੱਕ ਬੁੱਤ ਸਥਾਪਿਤ ਕੀਤਾ ਗਿਆ, ਚੌਂਕ ਦੇ ਵਿੱਚ ਚੌਂਕ ਬਣਾਇਆ ਗਿਆ ਹੈ।
ਪੰਥ ਚੱਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਉਹ ਅਕਾਲ ਪੁਰਖ ਨਾਲ ਕੀਤੇ ਹੋਏ ਬਚਨ,
ਔਰ ਮੈਂ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਸ਼ਾਨਦਾਰ ਮਾਨਾ ਸ਼ਾਨਾਮਤ ਇਤਿਹਾਸ ਨੂੰ ਅਗਲੀਆਂ ਪੀੜ੍ਹੀਆਂ ਤੱਕ ਤੋਰਨ ਦਾ ਇਹ ਉਪਰਾਲਾ ਕੀਤਾ।
ਉਸ ਅਕਾਲ ਪੁਰਖ ਨਾਲ ਕੀਤੇ ਹੋਏ ਬਚਨ, ਪਹਿਲੀ ਵਿਸਾਖ ਸੋਲਾਂ ਸੌ ਨੜਿਨਵੇਂ ਨੂੰ ਸਤਿਗੁਰਾਂ ਨੇ ਖਾਲਸਾ ਸਾਜਿਆ। ਕਿਹੜਾ ਖਾਲਸਾ?
ਇਹ ਬਹੁਤ ਵੱਡਾ ਉਪਰਾਲਾ ਹੈ। ਔਰ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਇੱਕ ਬਹੁਤ ਹੀ ਕੁਸ਼ਲ ਰਣਨੀਤਿਕ, ਕੁਸ਼ਲ ਰਾਜਨੀਤਿਕ ਔਰ ਦੂਰ ਅੰਦੇਸ਼ੀ ਸੋਚ ਦੇ ਮਾਲਕ ਸੀ।
ਜਿਨ੍ਹਾਂ ਤੇ ਸਤਿਗੁਰਾਂ ਨੇ ਅਪਾਰ ਕਿਰਪਾ ਕਰ ਦਿੱਤੀ। ਸਿਰ ਮੰਗੇ, ਪੰਜਾਂ ਪਿਆਰਿਆਂ ਉੱਠ ਕੇ ਵਾਰੀ ਵਾਰੀ ਸਿਰ ਦਿੱਤੇ।
ਜਦੋਂ ਉਹਨਾਂ ਨੇ ਦਿੱਲੀ ਤੇ ਕਬਜ਼ਾ ਕੀਤਾ ਤੇ ਉਹ ਸਿੱਲ ਜਿਹਦੇ ਤੇ ਬੈਠ ਕੇ ਧੱਕੇਸ਼ਾਹੀ ਵਾਲੇ ਜ਼ਾਲਮਾਨਾ ਹੁਕਮ ਦਿੱਤੇ ਜਾਂਦੇ ਸੀ ਹਿੰਦੁਸਤਾਨ ਦੇ ਹਾਕਮਾਂ ਵੱਲੋਂ, ਉਸ ਸਿੱਲ ਨੂੰ ਗੁਰੂ ਦੇ ਚਰਨਾਂ 'ਚ ਲਾ ਕੇ ਦਰਬਾਰ ਸਾਹਿਬ ਇਹ ਬਹੁਤ ਵੱਡਾ ਜਿਹੜਾ ਕੀਰਤੀਮਾਨ ਰਿਹਾ।
ਕੋਈ ਸੌਖੀ ਖੇਡ ਨਹੀਂ ਸੀ। ਤੇ ਸਿਰ ਮੰਗੇ ਜਦੋਂ ਪਹਿਲਾਂ ਬਾਬਾ ਦਇਆ ਰਾਮ ਜੀ ਉੱਠੇ ਨਾ, ਲਾਹੌਰ ਦੇ ਖੱਤਰੀ ਸਨ, ਇਹ ਉੱਠੇ, ਇਹਨਾਂ ਆਖਿਆ ਜੀ ਮੇਰਾ ਸਿਰ ਪ੍ਰਵਾਨ ਕਰੋ। ਸਤਿਗੁਰ ਆਖਿਆ ਮੈਂ ਹਾਸਾ ਨਹੀਂ ਕਰਦਾ ਪਿਆ, ਸੀਸ ਸੱਚੀ ਵੱਢਣਾ ਮੈਂ।
ਸੋ ਅੱਜ ਮੈਂ ਬੜਾ ਮਾਣ ਮੈਨੂੰ ਮਹਿਸੂਸ ਹੁੰਦਾ ਜਦੋਂ ਅਸੀਂ ਆਪਣੇ ਯਾਦ ਕਰਦੇ ਹਾਂ ਔਰ ਸਿੱਖ ਇਤਿਹਾਸ ਦੇ ਸ਼ਾਨਾਂ ਪੰਨਿਆਂ ਨੂੰ ਵੇਖ ਵਾਚਦੇ ਹਾਂ।
ਉਹਨਾਂ ਆਖਿਆ ਸੱਚੇ ਪਾਤਸ਼ਾਹ ਤੇਰੇ ਦਰਬਾਰ ਵਿੱਚ ਹੈ ਹੀ ਸੱਚ, ਝੂਠ ਤੇ ਮਖੌਲ ਦੀ ਤੇ ਕੋਈ ਥਾਂ ਹੀ ਨਹੀਂ।
ਸੋ ਉਹਦਾ ਇੱਕ ਬਹੁਤ ਵੱਡਾ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ।
ਮੈਂ ਵੀ ਤਾਂ ਆਇਆ, ਸਿਰ ਮੈਂ ਤਾਂ ਲੈ ਕੇ ਬੈਠਾ ਰਵਾਂ ਜੇ ਮੇਰਾ ਹੋਵੇ, ਤੇਰਾ ਦਿੱਤਾ ਹੈ, ਮੇਰਾ ਨਹੀਂ ਹੈ।
ਗੁਰੂ ਸਾਹਿਬ ਮਿਹਰ ਕਰਨ, ਇਸੇ ਤਰ੍ਹਾਂ ਆਪਾਂ ਪੰਥ ਤੇ ਪੰਜਾਬ ਦੀ ਸੇਵਾ ਕਰਦੇ ਰਹੀਏ।
ਕੋ ਸੋਗ ਕੌਣ ਕਿਸੈ ਵਿਆਪਤ, ਜਬ ਆਪਣੇ ਆਪਾ ਪਾਰ ਬ੍ਰਹਮ, ਤਬ ਮੋਹ ਕਹਾ ਕਿਸ ਹੋਵਤ ਭੰਗ। ਆਪਨ ਖੇਲ ਆਪ ਵਰਤੀਜਾ, ਨਾਨਕ ਕਰਣੈ ਹਾਰ ਨਾ ਦੂਜਾ। ਜਬ ਹੋਵਤ ਤਬ ਜਮ ਕੇ ਤਰਾਸ ਕਉ ਕਿਸ ਹੋਇ।
ਹੈ ਕਿਸੈ ਭੂਖ ਕਵਨ ਤ੍ਰਿਪਤਾਵੈ, ਕਰਨ ਕਰਾਵਣ ਕਰਣੈ ਹਾਰ, ਨਾਨਕ ਕਰਤੇ ਕਾ ਨਹਿ ਸੁਮਾਰ। ਜਬ ਆਪਣੀ ਸੋਭਾ ਆਪਨ ਸੰਗ ਬਨਾਈ, ਤਬ ਕਵਨ ਮਾਏ ਬਾਪ ਮਿੱਤਰ ਸੁਤ ਪਾਈ। ਜੈ ਸਰਬ ਕਲਾ ਆਪੇ ਪ੍ਰਵੀਨ, ਤਬ ਜੇ ਆਪਣੇ ਆਪਣੇ ਰਾ, ਤੈ ਕੌਣ ਠਾਕੁਰ ਕੌਣ ਕਹੀਐ ਚੇਰਾ। ਬਿਸਮਨ ਬਿਸਮ ਰਹੇ ਬਿਸਮਾਦ, ਨਾਨਕ ਆਪਣੀ ਗਤ ਜਾਣੋ ਆਪ। ਜੈ ਛੰਦ ਛੇਦ ਭੇਦ ਸਮਾਇਆ, ਉਹਾ ਕਿਸੈ ਵਿਆਪਤ ਮਾਇਆ, ਆਪ ਸਕੋ ਆਪੈ ਆਦੇਸ। ਤੇ ਗੁਣ ਕਾ ਨਾਹੀ ਪ੍ਰਵੇਸ਼, ਤੈ ਕੈ ਏਕ ਏਕ ਤਮਾਸਾ, ਤੈ ਕੌਣ ਚਿਤ ਚਿਤ ਅਨਿਕ ਪ੍ਰਕਾਰ ਜੀਉ ਵਖਿਆਨ, ਆਪਨ ਖੇਲ ਆਪ ਕਰ ਦੇਖੈ। ਏਕ ਪੁਰਖ ਕਰਤਾ ਕੌਣ ਏਕੈ, ਤੈ ਬਖਸ਼ ਵਰਤੈ ਆਪ, ਤੈ ਬਚੈ ਮਾਤਾ ਆਪ ਕਰਤਾ, ਸੋ ਪਾਕੈ ਆਪੇ ਧਨੀ। ਉਨ ਕੀ ਸੋਭਾ ਮੋਹ ਬਨੇ, ਆਪੈ ਕੌਤ ਕਰੈ ਸਚੋਜ, ਆਪੈ ਰਸ ਭੋਗ ਨਿਰਜੋਗ। ਜਿਸ ਪਾਵੈ ਤਿਸ ਆਪਨ ਲਾਇ ਲਾਵੈ, ਜਿਸ ਪਾਵੈ ਤਿਸ ਕੇ ਲਿਖ ਲਾਵੈ। ਬੇਸ਼ੁਮਾਰ ਅਥਾਹ ਅਗੰਤ ਤੁਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸ਼ਲੋਕ। ਜੀ ਜੰਤ ਕੇ ਠਾਕੁਰਾ ਆਪੇ ਵਰਤਨਹਾਰ,
ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ।
ਨਾਨਕ ਲੇਖੋ ਦੂਜਾ ਤੈ
ਤੁਸੀਂ ਅੱਜ ਕਵਰੇਜ ਕਰਨ ਲਈ ਮੋਰਿੰਡਾ ਵਿਖੇ ਪਹੁੰਚੇ ਹੋ, ਇਹਨੂੰ ਬਾਗਾਂ ਵਾਲਾ ਵੀ ਕਹਿੰਦੇ ਨੇ। ਬਹੁਤ ਬਹੁਤ ਧੰਨਵਾਦ, ਤੁਸੀਂ ਉਰੇ ਪਹੁੰਚੇ ਹੋ। ਅੱਜ ਬਹੁਤ ਵੱਡਾ ਮਹਾਨ ਦਿਹਾੜਾ ਹੈ। ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ ਸਾਹਿਬ, ਜਿਨ੍ਹਾਂ ਨੇ ਦਿੱਲੀ ਫਤਿਹ ਕਰਨ ਦੇ ਵਿੱਚ ਬਾਬਾ ਬਘੇਲ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਇਹ ਸਾਡੇ ਉਹ ਸੂਰਮੇ ਸੀ, ਉਹ ਜਰਨੈਲ ਸੀ ਜਿਨ੍ਹਾਂ ਨੇ ਦਿੱਲੀ ਫਤਿਹ ਕੀਤੀ ਔਰ ਇਹ ਰਾਮਗੜ੍ਹੀਆ ਮਿਸਲ ਦੇ ਬਾਨੀ ਸੀ।
ਭਿੰਨ ਨਹੀਂ ਕਿਛ ਕੋਏ, ਆਪਨ ਸਰੂਪ ਸਭ ਜਗਤ ਜਾ ਕੋ ਪ੍ਰਭ ਜੀਉ ਆਪ ਬੁਝਾਏ। ਸਤਨਾਮ ਸੋਈ ਜਨ ਪਾਏ, ਸੋ ਸਮਦਰਸੀ ਤਤ ਕਾ ਵੇਤਾ।
ਰਾਮ ਰੌਣੀ ਪਿੰਡ ਦੇ ਵਿੱਚ ਜਿੱਥੇ ਇਹਨਾਂ ਨੇ ਆਪਣਾ ਪੂਰਾ ਕੌਮ ਦਾ ਮੁੱਢ ਬੰਨਿਆ, ਉੱਥੇ ਬਹਿ ਕੇ ਸਿੱਖ ਮਿਸਲ ਚਲਾਈ।
ਨਾਨਕ ਸਗਲ ਸ੍ਰਿਸ਼ਟ ਕਾ ਜੇਤਾ, ਜੀ ਜੰਤਰ ਸਭ ਤਾ ਕੈ ਹਾਥ, ਦੀਨ ਦਿਆਲ ਅਨਾਥ ਕੋ ਨਾਥ, ਜਿਸ ਰਾਖੈ ਤਿਸ ਕੋਏ ਨਾ ਮਾਰੈ, ਸੋ ਮੋਆ ਜਿਸ ਮਨੋ ਵਿਸਾਰੈ, ਤਿਸ ਤਜ ਅਵਰ ਕਹਾ ਕੋ ਜਾਏ।
ਸੋ ਐਸੇ ਮਹਾਨ ਯੋਧੇ ਰਾਮਗੜ੍ਹੀਆ ਕੌਮ ਦੇ ਇਸ ਮਹਾਨ ਨਾਇਕ ਨੂੰ ਮੈਂ ਆਪਣਾ ਸਿਰ ਝੁਕਾ ਕੇ ਸਜਦਾ ਕਰਦਾ। ਅੱਜ ਬੜਾ ਵੱਡਾ ਦਿਨ ਹੈ ਕਿ ਅੱਜ ਮੋਰਿੰਡਾ ਵਿਖੇ, ਬਾਗਾਂ ਵਾਲੇ ਵਿਖੇ ਉਹਨਾਂ ਨੂੰ ਸਮਰਪਿਤ ਹੁੰਦੇ ਹੋਏ ਉਰੇ ਉਹਨਾਂ ਦੇ ਨਾਮ ਤੇ ਉਹਨਾਂ ਦੀ ਪ੍ਰਤਿਭਾ ਸੁਸ਼ੋਭਿਤ ਕਰਕੇ ਔਰ ਅੱਜ ਉਰੇ ਚੌਂਕ ਦਾ ਨਾਮ ਉਰੇ ਚੌਂਕ ਦਾ ਨਾਮ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੇ ਨਾਮ ਤੇ ਰੱਖਿਆ ਗਿਆ।
ਸਭ ਤੇਰੇ ਨਿਰੰਜਨ ਰਾਏ, ਜੀ ਕੀ ਜੁਗਤ ਜਾ ਕੈ ਸੁਭਾਅ, ਅੰਤਰ ਬਾਹਰ ਜਾਣੋ ਜ਼ਾਤ, ਗੋਡੇ ਗਾਲ ਆਪੇ ਅਪਾਰ। ਨਾਨਕ ਦਾਸ ਸਦਾ ਬਲਿਹਾਰ, ਪੂਰਨ ਪੂਰੇ ਦਿਆਲ, ਸਭ ਉਪਰ ਹੋਤ ਕਿਰਪਾਲ, ਆਪਣੇ ਕਰਤਬ ਜਾਣੈ ਆਪ।
ਇਸ ਗੱਲ ਉੱਤੇ ਮੈਂ ਸਮੂਹ ਮੋਰਿੰਡੇ ਦੇ ਰਾਮਗੜ੍ਹੀਆ ਭਾਈਚਾਰੇ ਨੂੰ, ਜਿੰਨੇ ਅੱਜ ਮੇਰੇ ਬਰਾਬਰ ਖੜੇ ਨੇ, ਕਿਉਂਕਿ ਮੈਨੂੰ ਮਾਣ ਹੈ ਮੈਂ ਇਸ ਭਾਈਚਾਰੇ ਤੋਂ ਬਿਲੋਂਗ ਕਰਦਾ, ਮੇਰਾ ਵੀ ਗੋਤ ਸੌਂਦ ਹੈ, ਇਸ ਕਰਕੇ ਅੱਜ ਸਾਰਾ ਭਾਈਚਾਰਾ ਉਰੇ ਬਰਾਬਰ ਖੜਾ ਹੈ।
ਅੰਤਰ ਜਾਮੀ ਰਹਿਓ ਵਿਆਪ, ਤਿਸ ਪਾਲੈ ਜੀਵਨ ਬਹੁਤਾਤ, ਜੋ ਜੋ ਰਚਿਓ ਸੋ ਤਿਸੈ ਧਿਆਤ।
ਤਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਸਾਨੂੰ ਸਾਡੇ ਪੁਰਖਿਆਂ ਦੇ, ਸਾਨੂੰ ਸਾਡੀ ਜਿਹੜੀ ਵਿਰਾਸਤ ਹੈ, ਕਿਉਂਕਿ ਜਿਹੜੀਆਂ ਕੌਮਾਂ ਆਪਣਾ ਵਿਰਸਾ ਤੇ ਆਪਣੀ ਵਿਰਾਸਤ ਭੁੱਲ ਜਾਂਦੀਆਂ, ਉਹ ਫਿਰ ਇਤਿਹਾਸ ਦੇ ਪੰਨਿਆਂ ਤੇ ਨਹੀਂ ਲੱਭਦੀਆਂ।
ਜਿਸ ਭਾਵੈ ਤਿਸ ਭਗਤ ਕਰੇ ਹਰ ਕੇ ਗੁਣ ਗਾਏ, ਮਨ ਅੰਤਰ ਵਿਸ਼ਵਾਸ ਕਰ ਬਾਟਿਆ, ਕਰਨ ਹਾਰ ਨਾਨਕ ਇਕ ਜਾਣਿਆ।
ਸੋ ਸਾਨੂੰ ਆਪਣਾ ਇਤਿਹਾਸ, ਆਪਣਾ ਵਿਰਸਾ, ਆਪਣੀ ਵਿਰਾਸਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ।
ਜਨ ਲਾਗਾ ਹਰਿ ਕਾ ਤਿਸ ਕੀ ਆਸ ਨ ਬਿਰਥੀ ਜਾਏ, ਸੇਵਕ ਕੋ ਸੇਵਾ ਵਡਿਆਈ, ਹੁਕਮ ਬੂਝ ਕਰਮ ਪਦ ਪਾਈ।
ਔਰ ਇਹ ਜਿਹੜੀਆਂ ਪ੍ਰਤਿਮਾਵਾਂ ਹੁੰਦੀਆਂ ਨੇ, ਜਦੋਂ ਅਸੀਂ ਲੰਘਦੇ ਵੜਦੇ ਇਹਨਾਂ ਕੰਨੀ ਨਿਗਾਹ ਮਾਰਦੇ ਹਾਂ, ਤਾਂ ਸਾਨੂੰ ਸਾਡੀ ਮਹਾਨ ਵਿਰਾਸਤ, ਸਾਡੀ ਸੂਰਮਤਾਈ ਵਿਰਾਸਤ, ਸਾਡਾ ਯੋਧਾਪਣ ਸਾਨੂੰ ਹਰ ਵਕਤ ਯਾਦ ਆਉਂਦਾ ਕਿ ਅਸੀਂ ਕਿਸ ਕੌਮ ਤੋਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਤੋਂ, ਅਸੀਂ ਉਸ ਕੌਮ ਦੇ ਵਾਰਸ ਹੈ ਜਿਨ੍ਹਾਂ ਨੇ ਮਨੁੱਖਤਾ ਦੇ ਲਈ, ਜਿਨ੍ਹਾਂ ਨੇ ਦੇਸ਼ ਤੇ ਕੌਮ ਦੇ ਲਈ ਐਡੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ, ਜਿਹਦਾ ਕੋਈ ਇਸ ਪੂਰੇ ਜਹਾਨ 'ਚ ਕੋਈ ਮੁਕਾਬਲਾ ਨਹੀਂ ਹੋ ਸਕਦਾ।
ਇਸ ਉਪਰ ਨਹੀਂ ਵਿਚਾਰ, ਜਾ ਕੈ ਮਨ ਵਸਿਆ ਨਿਰੰਕਾਰ। ਬੰਧਨ ਤੋੜ ਪਏ ਨਿਰਵੈਰ, ਅਨਦਿਨ ਪੂਜੈ ਗੁਰ ਕੇ ਪੈਰ। ਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਸੋ ਇੱਕ ਵਾਰ ਤੋਂ ਫੇਰ ਪੂਰੇ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ।
ਸਾਧ ਸੰਗ ਮਿਲ ਕਰੋ ਆਨੰਦ,
ਮੇਰੇ ਨਾਲ ਸਾਡੇ ਸਤਿਕਾਰਯੋਗ ਐਮਐਲਏ ਚਰਨਜੀਤ ਸਿੰਘ ਜੀ, ਜੋ ਮੋਰਿੰਡੇ ਨੂੰ ਰਿਪਰੈਜ਼ੈਂਟ ਕਰਦੇ ਨੇ ਸ਼੍ਰੀ ਚਮਕੌਰ ਸਾਹਿਬ ਨੂੰ, ਸੋ ਅੱਜ ਮੇਰੇ ਨਾਲ ਪਹੁੰਚੇ ਨੇ।
ਗੁਣ ਗਾਵੋ ਪ੍ਰਭ ਪਰਮਾਨੰਦ। ਰਾਮ ਨਾਮ ਤਤ ਕਰੋ ਵਿਚਾਰ, ਦੁਰਲਭ ਦੇਹ ਕਾ ਕਰੋ ਦਾਨ।
ਮੈਂ ਇਹਨਾਂ ਦਾ ਵੀ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਜੋ ਅੱਜ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਪੂਰੀ ਭਾਈਚਾਰੇ ਦੇ ਨਾਲ, ਰਾਮਗੜੀਆ ਭਾਈਚਾਰੇ ਦੇ ਨਾਲ ਇਹ ਅੱਜ ਉਰੇ ਆਪਣੀ ਖੁਸ਼ੀ 'ਚ ਸਾਂਝ ਪਾਉਣ ਆਏ ਨੇ।
ਅੰਮ੍ਰਿਤ ਵਚਨ ਹਰ ਕੇ ਗੁਣ ਗਾਓ, ਪ੍ਰਾਨ ਤਰਨ ਕਾ ਹਿਰੈ ਸੁਆਉ।
ਸੋ ਇਹਨਾਂ ਦੀ ਕਨਸਟੀਟੂਐਂਸੀ ਇਹ ਰਿਪਰੈਜ਼ੈਂਟ ਕਰਦੇ ਨੇ।
ਆਠ ਪਹਿਰ ਪ੍ਰਭ ਪੇਖੋ ਨੇਰਾ, ਮਿਟੈ ਅਗਿਆਨ ਬਿਨਸੈ ਅੰਧੇਰਾ।
ਮੈਂ ਇਹ ਵੀ ਧੰਨਵਾਦ ਕਰਦਾ, ਇਹਨਾਂ ਨੇ ਬੁਲਾ ਕੇ ਅੱਜ ਆਪਣੀ ਕਨਸਟੀਟੂਐਂਸੀ 'ਚ ਮੈਨੂੰ ਇੰਨਾ ਮਾਣ ਆਦਰ ਜੋ ਸਤਿਕਾਰ ਬਖਸ਼ਿਆ।
ਸੁਣ ਉਪਦੇਸ਼ ਹਿਰਦੈ ਵਸਾਵੋ, ਮਨ ਇੱਛੇ ਨਾਨਕ ਫਲ ਪਾਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਲਤ ਪਲਤ ਦੇਉ ਲਿਓ ਸਵਾਰ, ਰਾਮ ਨਾਮ ਨਿਰੰਤਰ ਉਤਾਰ। ਪੂਰੇ ਗੁਰ ਕੀ ਪੂਰੀ ਲਿਖਿਆ, ਜਿਸ ਮਨ ਵਸੈ ਤਿਸ ਸਾਚ ਪ੍ਰੀਖਿਆ। ਮਨ ਤਨ ਨਾਮ ਜਪੋ ਲਿਵ ਲਾਏ, ਦੂਖ ਦਰਦ ਮਨ ਤੇ ਪਉ ਜਾਏ। ਸੱਚ ਵਪਾਰ ਕਰੋ ਵਪਾਰੀ, ਦਰਿਆ ਬਹਿ ਕੇ ਪਤਮਾਰੀ। ਏਕਾ ਟੇਕ ਰਖੋ ਬਲ ਮਾਹੇ, ਨਾਨਕ ਬਹੁਰ ਨ ਆਵੈ ਜਾਏ। ਤਿਸ ਤੇ ਦੂਰ ਕਹਾ ਕੋ ਜਾਏ, ਉਬਰੈ ਲਹਿ ਬਲਿਹਾਰ ਤੇ ਆਏ।
ਬੋਲੇ ਸੋ ਨਿਹਾਲ।
ਨਿਰਭਉ ਦਸੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵਤ ਸੂਖ। ਚਿੰਤਾ ਜਾਏ ਮਿਟੈ ਹੰਕਾਰ, ਤਿਸ ਜਨ ਕੋ ਕੋਈ ਨ ਪਹੁੰਚਨੇ ਆਰ। ਸਿਰ ਉਪਰ ਠਾਢਾ ਗੁਰ ਸੂਰਾ।